ਉਹੀ ਹੈ।
ਕੀ ਹੋਇਆ ਅੱਜ ਤੁਹਾਡੇ ਨਾਲ?
ਚੱਲ ਕੋਈ ਨਹੀਂ ਯਾਰ, ਕੋਈ ਨਹੀਂ, ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ। ਢਾਈ ਲੱਖ ਦੀ ਖੋਹ ਹੋ ਗਈ ਮੇਰੇ ਤੋਂ।
ਅਹ ਕਿਤੇ ਢਾਈ ਲੱਖ ਰੁਪਇਆ ਸੀ?
ਹਾਂਜੀ।
ਕੌਣ ਸੀ ਨਾਲ ਤੁਹਾਡੇ ਨਾਲ, ਕੌਣ ਸੀ?
ਮੇਰਾ ਬੇਟਾ ਸੀਗਾ ਜੀ ਨਾਲ। ਆਹ ਮੰਡੀ ਵਾਲਾ ਮੋੜ ਤੇ ਏਰੀਆ ਕਿਹੜਾ ਦੇਖੋ ਜੀ, ਆਹ ਦੱਸੀ ਏਰੀਆ ਏਰੀਆ ਅਸੀਂ dhuri ਤੋਂ ਆਏ ਸੀਗੇ ਜੀ।
ਤੁਸੀਂ ਉੱਥੇ ਕੀ ਕਰ ਰਹੇ ਸੀ? ਅੱਛਾ।
dhuri ਦਾ ਆਂਦਾ ਮੁੰਡਾ ਕਹਿੰਦਾ ਠੰਡਾ ਪੀਣਾ ਹੈ, ਮੈਂ ਠੰਡਾ ਲੈ ਕੇ ਆ ਗਿਆ ਜੀ।
ਅੱਛਾ।
ਉਹ ਵਿੱਚ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ।
ਤੇ ਬੈਗ ਕੌਣ ਲੈ ਗਿਆ ਖੋਹ ਕੇ?
ਉਹ ਮੁੰਡੇ।
ਉਹ ਕਾਹਦੇ ਤੇ ਸੀ?
ਉਹ ਤੁਰ ਕੇ ਆਇਆ ਸੀਗਾ ਜੀ, ਤੁਰ ਕੇ ਗਲੀ ਵਿੱਚੋਂ ਭੱਜਿਆ ਆ, ਮੂਹਰੇ ਕੋਈ ਖੜਾ ਰੱਖੇ ਹੋਣਗੇ, ਉਹ ਲੈ ਕੇ ਨਾਲ ਚਲੇ ਗਏ ਜੀ।
ਪਰ ਜਿਹੜੀ ਇਹ cctv ਆ, ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ, ਇੱਕ ਲੇਡੀਜ਼ ਵੀ ਆ ਨਾਲ।
ਹਾਂ, ਆਹ ਗਲੀ ਦੇ ਵਿੱਚ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ।
ਅੱਛਾ।
ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ, ਉੱਥੇ ਬੈਠ ਕੇ ਪਾਰ ਗਏ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਉਸ ਨੂੰ ਦੇ ਆਏ ਜੀ।
ਅੱਛਾ।
ਮੰਗ ਦੇਖੋ ਜੀ, ਫੜਾ ਜਾ ਪੈਸੇ ਦੇ ਮਿਲਾ ਦੇ ਸਾਨੂੰ ਸਾਨੂੰ ਹੋਰ ਕੀ ਹੈ ਜੀ।
ਕਿਹਨੂੰ ਦੇਣੇ ਸੀ ਢਾਈ ਲੱਖ ਰੁਪਇਆ, ਕਾਹਦੇ ਵਾਸਤੇ ਲੈ ਕੇ ਆਏ ਸੀ?
ਢਾਈ ਲੱਖ ਅਸੀਂ ਸ਼ਰਮਾ ਜੀ ਨੂੰ ਦੇਣੇ ਮੈਨੂੰ।
ਅੱਛਾ।
ਅਸੀਂ ਇਹਨਾਂ ਤੋਂ ਲੈ ਕੇ ਗਏ ਸੀਗੇ ਜੀ।
ਅੱਛਾ।
ਅਸੀਂ ਸਵੇਰੇ ਮੈਂ ਬੈਂਕ ਤੋਂ ਕਢਾ ਕੇ ਲਿਆਇਆ ਜੀ।
ਅੱਛਾ, ਧੂਰੀਓਂ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ?
ਹਾਂਜੀ।
ਕਿੱਥੇ ਰਹਿਣ ਵਾਲੇ ਹੋ?
dhuri ਦੇ।
ਕੌਣ ਕੌਣ ਆਇਆ ਸੀ ਅੱਜ ਨਾਭੇ?
ਮੈਂ ਤੇ ਮੇਰਾ ਡੈਡੀ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
ਢਾਈ ਲੱਖ।
ਕਾਹਦੇ ਵਿੱਚ ਸੀ?
ਮੋਟਰਸਾਈਕਲ ਤੇ।
ਤੇ ਕੌਣ ਲੈ ਗਿਆ ਖੋਹ ਕੇ, ਕਿੱਥੇ ਦੀ ਗੱਲ ਹੈ ਇਹ?
ਨਾਭੇ ਦੀ ਗੱਲ ਹੈ ਜੀ।
ਅੱਛਾ, ਆਹ ਮੰਡੀ ਦੇ ਕੋਲ?
ਹਾਂਜੀ, ਮੰਡੀ ਦੇ ਕੋਲ।
ਕੀ ਕਰ ਰਹੇ ਸੀ ਤੁਸੀਂ ਉਦੋਂ?
ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ।
ਅੱਛਾ, ਤੇ ਕੀ ਖੋਹ ਕੇ ਲੈ ਗਏ?
ਹਾਂਜੀ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਜੀ ਇੱਕ ਜਣੇ ਨੇ ਖੋਹ ਕੇ ਜਾ ਕੇ ਐਕਟਿਵਾ ਤੇ ਭੱਜ ਗਈ, ਤਿੰਨ ਜਣੇ ਐਕਟਿਵਾ ਤੇ ਸੀ।
ਅੱਛਾ।
ਹਾਂਜੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ ਉਹਨਾਂ ਨਾਲ।
ਅੱਛਾ, dhuri ਤੋਂ ਲੈ ਕੇ ਆਏ ਤੁਸੀਂ ਢਾਈ ਲੱਖ ਰੁਪਇਆ ਇਹ dhuri ਤੋਂ ਲੈ ਕੇ ਆਏ ਸੀ?
ਹਾਂਜੀ।
ਪੂਰੇ ਕਾਹਦੇ ਵਾਸਤੇ ਲੈ ਕੇ ਆਏ ਸੀ ਇੰਨੇ ਪੈਸੇ?
ਉਹਨੇ ਕਿਸੇ ਬੰਦੇ ਨੂੰ ਦੇਣੇ ਸੀ ਜੀ।
ਕਿੰਨੇ ਪੈਸੇ?
ਅਸੀਂ ਖੜੇ ਸੀ ਜੀ।
ਤੁਹਾਡੇ ਨਾਲ ਤੁਹਾਡੇ ਫਾਦਰ ਵੀ ਸੀ?
ਮੇਰੇ ਫਾਦਰ ਸਾਹਿਬ ਸੀ ਜੀ, ਅਸੀਂ ਠੰਡਾ ਪੀ ਰਹੇ ਸੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਬੈਗ ਹੱਥੋਂ ਖੋਹ ਕੇ ਲੈ ਗਏ। ਪੂਰੀ ਸ਼ਿਪਰ ਮਹੱਲਾ ਜੀ।
ਤੇ ਇੱਥੇ ਢਾਈ ਲੱਖ ਰੁਪਇਆ ਕਿਸੇ ਨੂੰ ਮੋੜਨਾ ਸੀ ਤੁਸੀਂ?
ਹਾਂਜੀ।
ਕਿਹਨੂੰ?
ਸਾਡੇ ਰਿਲੇਟਿਵ ਹੀ ਸੀ।
ਅੱਛਾ, ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਏ ਹੋ ਤੁਸੀਂ ਨਾਭੇ?
ਨਹੀਂ, ਪਹਿਲਾਂ ਵੀ ਆਉਂਦੇ ਰਹਿੰਦੇ ਜੀ।
ਅੱਛਾ, ਜਿਹੜਾ cctv ਦੇਖਿਆ ਤੁਸੀਂ, ਉਹਦੇ 'ਚ ਦਿਖ ਰਿਹਾ?
ਹਾਂਜੀ, ਉਹਦੇ ਵਿੱਚ ਦਿਖ ਤਾਂ ਰਿਹਾ ਜੀ, ਪਰ ਮਿਲੇ ਨਹੀਂ ਉਹਨਾਂ ਦੀ, ਮਤਲਬ ਜਿਹੜੀ ਐਕਟਿਵਾ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ।
ਅੱਛਾ, ਉਹ ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਲੇਡੀਜ਼ ਆ, ਦੋ ਮੁੰਡੇ ਨੇ, ਉਵੇਂ ਹੀ ਦਿਖ ਰਹੇ ਨੇ ਉਹਦੇ ਤੇ?
ਹਾਂਜੀ। ਹਾਂਜੀ ਹਾਂਜੀ।
ਮੰਗ ਕੀ ਕਰਦੇ ਹੋ ਹੁਣ ਤੁਸੀਂ? ਪੁਲਿਸ ਨੂੰ ਇਸ ਸੰਬੰਧੀ ਇਤਲਾਹ ਦਿੱਤੀ ਆ?
ਮੰਗ ਇਹੀ ਕਰਦੇ ਜੀ। ਹਾਂਜੀ, ਮੰਗ ਅਸੀਂ ਇਹੀ ਕਰਦੇ ਹਾਂ ਵੀ ਬੰਦੇ ਜਲਦ ਤੋਂ ਜਲਦ ਲੱਭੇ ਜਾਣ।
ਅੱਛਾ।
ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਐ ਤਾਂ।
ਅੱਛਾ।
ਹਾਂਜੀ, ਪਰ ਮਿਲ ਨਹੀਂ ਰਿਹਾ, ਨੰਬਰ ਕਲੀਅਰ ਨਹੀਂ ਆ ਰਿਹਾ।
ਜੀ, ਦੀਪਕ ਸ਼ਰਮਾ ਵਾਸੀ dhuri ਨੇ ਸਾਡੇ ਕੋਲ ਇਤਲਾਹ ਦਿੱਤੀ ਹੈ ਵੀ ਢਾਈ ਲੱਖ ਰੁਪਈਆ ਕੋਈ ਅਸੀਂ ਨਾਭੇ ਦੇਣ ਆ ਰਹੇ ਸੀਗੇ, ਵੀ ਉਹ ਕੋਈ ਲੈ ਗਿਆ ਇਹਨਾਂ ਦਾ ਲਿਫਾਫਾ, ਤੇ ਉਸ ਸੰਬੰਧੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਦੀ ਕਾਰਵਾਈ ਅਸੀਂ ਭਾਲ ਜਾਰੀ ਹੈ। ਇਹ cctv 'ਚ ਅ, ਆਏ ਤਾਂ ਹੈਗੇ ਨੇ, ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ, ਨਾ ਉਹਨਾਂ ਦੇ ਫੇਸ ਨਜ਼ਰ ਆ ਰਹੇ।
ਇਹਨਾਂ ਦੇ ਕਹਿਣ ਮੁਤਾਬਕ ਉਹ ਖੋਹ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ, ਉੱਥੇ ਬਹਿ ਕੇ ਫਰਾਰ ਹੋ ਗਏ।
ਹਾਂ, ਉਸੇ ਸੰਬੰਧ 'ਚ cctv ਕੈਮਰੇ ਦੇਖ ਰਹੇ ਹਾਂ, ਜਿਵੇਂ ਵੀ ਕੋਈ ਮਿਲਦੀ ਹੈ ਇਤਲਾਹ ਉਸ ਮੁਤਾਬਕ ਕਾਰਵਾਈ।